ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਅੱਜ ਇਸ ਮੀਟਿੰਗ 'ਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਦੇਖੋ, ਆਪਾਂ ਚੰਦ ਦਿਨ ਪਹਿਲਾਂ ਹੀ ਇਲੈਕਸ਼ਨ ਲੜ ਕੇ ਹਟੇ ਹਾਂ। ਤੁਸੀਂ ਸਾਰਿਆਂ ਨੇ ਜਿੰਨਾ ਜਿਹਦਾ ਯੋਗਦਾਨ ਸੀ ਉਹ ਪਾ ਕੇ ਮਿਹਨਤ ਕੀਤੀ ਤੇ ਮੇਰਾ ਵੀ ਫਰਜ਼ ਬਣਦਾ ਸੀ ਕਿ ਮੈਂ ਬਤੌਰ ਕਾਂਗਰਸ ਪਾਰਟੀ ਦਾ ਉਮੀਦਵਾਰ ਹੋ ਕੇ ਇੱਥੇ ਇਲੈਕਸ਼ਨ ਲੜਿਆ। ਤੁਸੀਂ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਦਿਨ ਰਾਤ ਮਿਹਨਤ ਕੀਤੀ ਹੈ, ਤਾਂ ਮੇਰਾ ਫਰਜ਼ ਬਣਦਾ ਸੀ ਕਿ ਮੈਂ ਆਪਦੇ ਵਰਕਰ ਸਾਹਿਬਾਨ ਦਾ ਸਾਰਿਆਂ ਨੂੰ ਇਕੱਠੇ ਕਰਕੇ ਦਿਲੋਂ ਧੰਨਵਾਦ ਕਰਦਾ। ਸੋ ਮੈਂ ਤੁਹਾਡਾ ਸਾਰਿਆਂ ਦਾ ਇਸ ਇਲੈਕਸ਼ਨ ਦੇ ਵਿੱਚ ਜਿੱਥੇ ਕਾਂਗਰਸ ਪਾਰਟੀ ਦਾ ਤੁਸੀਂ ਕੰਮ ਕੀਤਾ, ਉੱਥੇ ਤੁਸੀਂ ਮੈਨੂੰ ਬਤੌਰ ਉਮੀਦਵਾਰ ਮਾਣ ਦਿੱਤਾ, ਸਤਿਕਾਰ ਦਿੱਤਾ, ਇੱਜ਼ਤ ਦਿੱਤੀ ਤੇ ਮੇਰਾ ਸਾਥ ਦੇ ਕੇ ਮੈਨੂੰ ਤੁਸੀਂ ਇੱਥੋਂ ਵੋਟਾਂ ਪਵਾਈਆਂ। ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ। ਮੇਰੇ ਤੋਂ ਪਹਿਲਾਂ ਬਹੁਤ ਬੁਲਾਰਿਆਂ ਨੇ ਆਪਦੀ ਗੱਲ ਰੱਖੀ ਤੁਹਾਡੇ ਸਾਹਮਣੇ। ਦੇਖੋ, ਮੈਂ ਉਸ ਪਾਸੇ ਨਹੀਂ ਜਾਂਦਾ ਕਿਉਂਕਿ ਅੱਜ ਜਿਹੜਾ ਦਿਨ ਹੈ ਨਾ, ਅੱਜ ਮੇਰਾ ਮਨ ਸਿਰਫ ਇਹ ਸੀ ਕਿ ਮੈਂ ਆਪਦੇ ਵਰਕਰ ਦਾ, ਆਪਦੇ ਲੀਡਰ ਸਾਹਿਬਾਨ ਦਾ, ਆਪਦੇ ਕਾਂਗਰਸ ਦੇ ਹਰ ਇੱਕ ਵਰਕਰ ਦਾ ਧੰਨਵਾਦ ਕਰਾਂ। ਜਿਹੜੀ ਗੱਲ ਮੰਥਨ ਦੀ ਹੈ, ਜਿਹੜੀ ਗੱਲ ਤੁਹਾਡੇ ਸਾਰਿਆਂ ਦੇ ਮਨ 'ਚ ਹੈ ਤੇ ਮੇਰੇ 'ਚ ਵੀ ਹੋਣੀ ਹੈ ਕਿ ਕਾਰਨ ਕੀ ਬਣਿਆ, ਉਸ ਪਾਸੇ ਅੱਜ ਮੈਂ ਜਾਂਦਾ ਨਹੀਂ, ਕਿਉਂਕਿ ਕਾਰਨ ਮੈਨੂੰ ਪਤਾ ਹੈ। ਮੈਨੂੰ ਇੱਕ ਇੱਕ ਵਰਕਰ ਬਾਰੇ, ਇੱਕ ਇੱਕ ਬੂਥ ਬਾਰੇ ਸਾਰੀ ਗੱਲ ਮੈਂ ਪਿਛਲੇ ਲਗਭਗ ਇੱਕ ਹਫ਼ਤੇ ਤੋਂ ਜਦ ਤੋਂ ਰਿਜ਼ਲਟ ਆਇਆ, ਮੈਂ ਇੱਕੋ ਕੰਮ ਕੀਤਾ ਹੈ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਉਸ ਦਿਨ ਤੋਂ ਲੈ ਕੇ ਅੱਜ ਤੱਕ ਹਲੇ ਮੈਂ ਚੰਡੀਗੜ੍ਹ ਨਹੀਂ ਗਿਆ, ਬਠਿੰਡੇ ਹੀ ਰਿਹਾ, ਹਲੇ ਨਹੀਂ ਗਿਆ। ਕਿਉਂ ਨਹੀਂ ਗਿਆ? ਕਿਉਂਕਿ ਮੈਨੂੰ ਮੇਰੇ ਮਨ 'ਚ ਸੀ ਕਿ ਜੇ ਇੱਕ ਵਾਰ ਮੈਂ ਬਠਿੰਡਾ ਕਿਤੇ ਚਲੇ ਗਿਆ, ਮੈਂ ਆਪਦੇ ਕੰਮਾਂ 'ਚ ਲੱਗ ਜੂੰਗਾ। ਜਿਹੜਾ ਕੰਮ ਮੈਂ ਚਾਹੁੰਦਾ ਕਰਨਾ, ਉਹ ਜੇ ਲੰਬਾ ਪੈ ਗਿਆ, ਸ਼ਾਇਦ ਮੈਨੂੰ ਉਹ ਗੱਲਾਂ ਦਸ ਦਿਨ ਬਾਅਦ, ਪੰਦਰਾਂ ਦਿਨ ਬਾਅਦ ਨਾ ਪਤਾ ਲੱਗਣ। ਸੋ ਮੈਂ ਸਾਰਾ ਕੁਝ ਸੱਚੀ ਦੱਸਾਂ ਕੱਢੀ ਬੈਠਾ ਤੇ ਮੇਰੇ ਕੋਲੇ ਹੈ। ਤੇ ਜਿਹੜਾ ਕੇਵਲ ਜੀ ਨੇ ਕਿਹਾ ਨਾ ਕਿ ਇਨਕੁਆਇਰੀ ਕਰਨ ਦੀ ਲੋੜ ਨਹੀਂ, ਲੋੜ ਹੈ ਏ ਆਈ ਸੀ ਸੀ ਤੋਂ, ਇੱਥੇ ਲੋੜ ਨਹੀਂ, ਇੱਥੇ ਜੀਤ ਮਹਿੰਦਰ ਨੂੰ ਹੀ ਸਾਰਾ ਕੁਝ ਪਤਾ ਹੈ।
ਪਿਛਲੇ ਤੀਹ ਤੀਹ ਸਾਲ ਹੋ ਗਏ ਮੈਨੂੰ ਲੋਕਾਂ 'ਚ ਵਿਚਰਦਿਆਂ, ਤੇ ਇਕੱਲਾ ਬਠਿੰਡਾ ਸ਼ਹਿਰ ਹੀ ਨਹੀਂ, ਮੈਨੂੰ ਦੂਜੇ ਅੱਠ ਹਲਕਿਆਂ ਦਾ ਵੀ ਸਾਰਾ ਗਿਆਨ ਹੈ ਕਿ ਕੀ ਹੋਇਆ, ਕਿਉਂ ਹੋਇਆ, ਕਿਵੇਂ ਹੋਇਆ, ਕਿਹਨੇ ਕੀਤਾ, ਇਹ ਵੀ ਪਤਾ ਹੈ। ਪਰ ਗੱਲ ਇੰਨੀ ਆ ਜਾਂਦੀ ਅੱਜ, ਦੇਖੋ ਜੇ ਤਾਂ ਬੰਦਾ ਜਿੱਤ ਜਾਂਦਾ ਸਾਰਾ ਕੁਝ ਢੱਕ ਜਾਂਦਾ, ਢਕਿਆ ਜਾਂਦਾ ਕਿ ਨਹੀਂ ਢਕਿਆ ਜਾਂਦਾ? ਸਭ ਕੁਝ ਸਾਰਾ ਕੁਝ ਚੰਗਾ ਹੋਣ ਲੱਗ ਜਾਂਦਾ ਵੀ ਤੂੰ ਵੀ ਜਿਹਨੇ ਨਹੀਂ ਵੀ ਕੀਤਾ ਸਭ ਤੋਂ ਅੱਗੇ ਝੰਡਾ ਚੱਕ ਕੇ ਉਹੀ ਕਹਿੰਦਾ ਜਿੰਦਾਬਾਦ। ਮੈਂ ਤਾਂ ਦੇਖਿਆ ਸਭ ਤੋਂ ਪਹਿਲਾਂ ਉਹ ਅੱਗੇ ਹੋਊਗਾ। ਪਰ ਜਿਵੇਂ ਆਪਣੇ ਨਾਲ ਹੋਈ ਗੁਰੂ ਮਹਾਰਾਜ ਦੀ, ਦੇਖੋ ਤੁਸੀਂ ਮਿਹਨਤ ਕੀਤੀ, ਮੈਂ ਸਮਝਦਾ ਕਿ ਸ਼ਾਇਦ ਮੇਰੀ ਕਿਸਮਤ 'ਚ ਹੈ ਨਹੀਂ ਸੀ ਐਮਪੀ ਬਣਨਾ, ਨਹੀਂ ਤਾਂ ਜਿਸ ਚਾਅ ਨਾਲ ਇਲੈਕਸ਼ਨ ਤੁਸੀਂ ਤੇ ਮੈਂ ਲੜਿਆ, ਤੇ ਮੇਰੀ ਸੋਚ ਸੀ ਕਿ ਲੈ ਐਤਕੀ ਜ਼ਰੂਰ ਬਠਿੰਡੇ ਇਕੱਲੇ ਸ਼ਹਿਰ ਨੂੰ ਨਹੀਂ, ਬਠਿੰਡੇ ਪਾਰਲੀਮੈਂਟ ਨੂੰ ਇਹੋ ਜਿਹਾ ਐਮਪੀ ਦਵਾਂਗੇ ਜਿਹੜਾ ਲੋਕੀ ਕਹਿ ਸਕਣ ਵੀ ਸਾਡਾ ਐਮਪੀ ਹੈ ਤੇ ਸਾਡੇ ਕੰਮ ਕਰਦਾ ਹੈ। ਕਿਉਂਕਿ ਪਿਛਲੇ ਪੰਦਰਾਂ ਸਾਲ ਮੈਨੂੰ ਕੋਈ ਸੰਕੋਚ ਨਹੀਂ ਇਸ ਚੀਜ਼, ਪੰਦਰਾਂ ਸਾਲ ਆਪਾਂ ਨੂੰ ਐਮਪੀ ਜ਼ਰੂਰ ਮਿਲਦੇ ਰਹੇ ਨੇ, ਪਰ ਉਹ ਲੋਕਾਂ ਦੇ ਐਮਪੀ ਨਹੀਂ ਸੀ। ਉਹਨਾਂ ਨੇ ਲੋਕਾਂ ਪ੍ਰਤੀ ਕੋਈ ਕੰਮ ਨਹੀਂ ਕੀਤਾ, ਲੋਕਾਂ ਪ੍ਰਤੀ ਕੋਈ ਉਹਨਾਂ ਦੀ ਸਾਂਝ ਨਹੀਂ ਸੀ। ਮੈਂ ਆਪਣੇ ਆਪ ਨੂੰ ਇਹ ਸਮਝਦਾ ਸੀ ਕਿ ਮੇਰੇ ਕੋਲੇ ਸ਼ਾਇਦ ਇੱਕ ਇਹ ਮੌਕਾ ਮਿਲੂਗਾ ਜਿਹਦੇ ਵਿੱਚ ਮੈਂ ਇੱਕ ਇਹ ਗੱਲ ਜ਼ਰੂਰ ਕਰਕੇ ਦਿਖਾਉਣਾ ਚਾਹੁੰਦਾ ਸੀ ਕਿ ਐਮਪੀ ਕਿਹੜੇ ਕਿਹੜੇ ਕੰਮ ਕਿਵੇਂ ਉਹ ਕਰਵਾ ਸਕਦਾ ਹੈ। ਚਲੋ ਰੱਬ ਨੂੰ ਨਹੀਂ ਮਨਜ਼ੂਰ ਸੀ, ਕੋਈ ਗੱਲ ਨਹੀਂ, ਪਰ ਮੈਨੂੰ ਕਿਸੇ ਤੇ ਕੋਈ ਗਿਲਾ ਨਹੀਂ, ਕਿਸੇ ਤੇ ਕਿਸੇ ਨਾਲ ਕੋਈ ਸ਼ਿਕਾਇਤ ਨਹੀਂ। ਸੱਚੀ ਦੱਸਾਂ ਕੋਈ ਕੁਛ ਕਹੀ ਜਾਵੇ, ਪਰ ਮੈਨੂੰ ਮੈਂ ਸਮਝਦਾ ਮੈਨੂੰ ਕਿਸੇ ਤੁਹਾਡੇ ਤੇ ਜਿਹੜੇ ਇੱਥੇ ਆਏ ਨੇ ਉਹਨਾਂ ਤੇ ਕਿਸੇ ਤੇ ਕੋਈ ਸ਼ਿਕਾਇਤ ਨਹੀਂ, ਜਿਹੜੇ ਨਹੀਂ ਵੀ ਆਏ ਉਹ ਵੀ ਮੇਰੇ ਕੋਲ ਲਿਸਟ ਹੈ, ਉਹ ਵੀ ਮੇਰੇ ਕੋਲ ਲਿਸਟ ਹੈ, ਜਿਹੜੇ ਅੱਜ ਵੀ ਨਹੀਂ ਆਏ ਤੇ ਇਲੈਕਸ਼ਨਾਂ 'ਚ ਵੀ ਨਹੀਂ ਆਏ, ਜਿਹੜੇ ਅੱਜ ਵੀ ਨਹੀਂ ਆਏ, ਮੇਰੀ ਗੱਲ ਗੌਰ ਨਾਲ ਸੁਣ ਲਿਓ, ਜਿਹੜੇ ਅੱਜ ਵੀ ਨਹੀਂ ਆਏ ਤੇ ਇਲੈਕਸ਼ਨਾਂ 'ਚ ਵੀ ਨਹੀਂ ਆਏ ਉਹ ਵੀ ਮੇਰੇ ਕੋਲ ਲਿਸਟ ਹੈ। ਕੋਈ ਗੱਲ ਨਹੀਂ, ਉਹ ਲਿਸਟ ਜਿਵੇਂ ਕਹਿੰਦੇ ਨਾ ਲੈਮੀਨੇਟ ਕਰਾ ਕੇ ਰੱਖੀ ਹੋਈ ਹੈ, ਜਿੱਦਣ ਮੌਕਾ ਮਿਲਿਆ ਉਦੋਂ ਜੀਤ ਮਹਿੰਦਰ ਦੱਸੂ ਕਿ ਜਿਹੜੇ ਮੇਰੇ ਨਾਲ ਕੀਤੀ ਨਾ, ਕਾਂਗਰਸ ਪਾਰਟੀ ਨਾਲ ਕੀਤੀ, ਉਹਨੂੰ ਉਸ ਚੀਜ਼ ਦਾ ਕਿਸੇ ਨਾ ਕਿਸੇ ਟਾਈਮ ਭੁਗਤਣਾ ਹੀ ਪੈਣਾ। ਇਹ ਚੀਜ਼ਾਂ ਬਖਸ਼ੀਆਂ ਨਹੀਂ ਜਾਣਗੀਆਂ। ਜੀਤ ਮਹਿੰਦਰ ਤਾਂ ਕਦੇ ਅੱਜ ਤੱਕ ਬਖਸ਼ਿਆ ਨਹੀਂ ਕਿਸੇ ਨੂੰ, ਨਾ ਹੀ ਅੱਗੇ ਬਖਸ਼ੂਗਾ। ਪਰ ਮੌਕਾ ਮਿਲੂਗਾ ਤਾਂ ਕੁਝ ਕਰਾਂਗੇ, ਨਹੀਂ ਤਾਂ ਚੁੱਪ ਬੈਠੇ ਆ। ਕਿਉਂ? ਕਿਉਂਕਿ ਮੈਂ ਹਮੇਸ਼ਾ ਹੀ ਸੋਚਿਆ ਸੀ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਤੇ ਮੈਨੂੰ ਇੱਕ ਖੁਸ਼ੀ ਜ਼ਰੂਰ ਹੈ, ਔਖੇ ਸੌਖੇ ਔਖੇ ਸੌਖੇ ਸਮਾਂ ਲੱਗਿਆ, ਪਰ ਬਠਿੰਡੇ 'ਚ ਚੰਦ ਲੋਕਾਂ ਨੂੰ ਛੱਡ ਕੇ ਸਾਰੀ ਕਾਂਗਰਸ ਇਕੱਠੀ ਕਰਤੀ, ਉਹ ਜੀਤ ਮਹਿੰਦਰ ਨੇ ਕਰਤੀ।
ਕੋਈ ਸੌਖਾ ਕੰਮ ਨਹੀਂ ਸੀ, ਕਿਉਂਕਿ ਜਿੱਦਣ ਟਿਕਟ ਲੈ ਕੇ ਇੱਥੇ ਹੀ ਇਕੱਠੇ ਹੋਏ ਆਪਾਂ, ਇੱਥੇ ਆਪਾਂ ਸ਼ੁਰੂਆਤ ਕੀਤੀ ਸੀ। ਮੈਨੂੰ ਰਾਜਨ ਕਹਿੰਦਾ ਕਿ ਮੈਂ ਜਦੋਂ ਇਹਨੂੰ ਕਿਹਾ ਨਾ ਮੀਟਿੰਗ ਰੱਖੋ, ਕਹਿੰਦੇ ਕਾਹਦੀ? ਮੈਂ ਕਿਹਾ ਮੈਂ ਧੰਨਵਾਦ ਕਰਨਾ ਲੋਕਾਂ ਦਾ, ਆਪਦੇ ਵਰਕਰ ਦਾ। ਮੈਨੂੰ ਲੋੜ ਵੀ ਨਹੀਂ ਸੀ, ਮੈਂ ਇਹ ਵੀ ਕਹਿ ਸਕਦਾ ਸੀ ਯਾਰ ਚੱਲ ਇਲੈਕਸ਼ਨ ਹੋ ਗਿਆ, ਨਹੀਂ ਕਾਮਯਾਬ ਹੋਏ, ਬੋਰੀਆ ਬਿਸਤਰਾ ਬੰਨ੍ਹ ਕੇ ਚੰਡੀਗੜ੍ਹ ਜਾਂਦਾ, ਛੇ ਮਹੀਨੇ ਬਾਅਦ ਵਾਪਸ ਆਉਂਦਾ। ਹੁਣ ਕੋਈ ਕੰਮ ਵੀ ਹੈ ਨਹੀਂਗਾ ਜੇ ਦੇਖਿਆ ਜਾਵੇ। ਮੈਨੂੰ ਦੱਸੋ ਹੁਣ ਕੋਈ ਕੰਮ ਤਾਂ ਹੈ ਨਹੀਂ, ਕੋਈ ਸਿਆਸੀ ਤੌਰ ਤੇ ਕੰਮ ਹੈ ਨਹੀਂਗਾ ਕੋਈ। ਇਹੀ ਹੈ ਨਾ ਕਿ ਆ ਕੇ ਤੁਸੀਂ ਦੁੱਖ ਸੁੱਖ 'ਚ ਕਿਸੇ ਨੂੰ ਮਿਲ ਲਓ, ਕਰ ਲਓ, ਜਾਂ ਮੈਂ ਬਠਿੰਡੇ ਬੈਠਾ ਰਹਾ, ਤੁਸੀਂ ਆ ਜਾਓ, ਚਾਹ ਦਾ ਕੱਪ ਪੀ ਲਓ, ਹੋਰ ਤਾਂ ਕੋਈ ਸਿਆਸੀ ਤੌਰ ਤੇ ਕੰਮ ਨਹੀਂ। ਪਰ ਨਹੀਂ, ਮੈਂ ਆਪਦਾ ਇਖਲਾਕੀ ਫਰਜ਼ ਸਮਝਿਆ ਕਿ ਮੈਂ ਚੰਡੀਗੜ੍ਹ ਉਦੋਂ ਜਾਊਂਗਾ ਜਿੱਦਣ ਮੈਂ ਬਠਿੰਡੇ ਵਾਲਿਆਂ ਦਾ ਧੰਨਵਾਦ ਕਰ ਜਾ। ਤੇ ਹੁਣ ਤੁਹਾਡਾ ਧੰਨਵਾਦ ਕਰਤਾ। ਇਸ ਤੋਂ ਬਾਅਦ ਹੁਣ ਮੈਂ ਸਾਰੇ ਅੱਠ ਦੇ ਅੱਠ ਹਲਕਿਆਂ ਦਾ ਪ੍ਰੋਗਰਾਮ ਬਣਾ ਲਿਆ, ਸਾਰੇ ਹਲਕਿਆਂ 'ਚ ਕਾਂਗਰਸ ਪਾਰਟੀ ਦੇ ਆਪਦੇ ਵਰਕਰਾਂ ਦਾ ਮੈਂ ਧੰਨਵਾਦ ਕਰੂੰਗਾ। ਇਹ ਮੈਂ ਠਾਣ ਲਈ ਹੈ, ਕਿਉਂਕਿ ਦੇਖੋ ਵੋਟ ਪਵੇ ਇੱਕ ਵੋਟ ਪਵੇ ਦਸ ਹਜ਼ਾਰ, ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ, ਉਹਨਾਂ ਦਾ ਤਾਂ ਕੋਈ ਕਸੂਰ ਨਹੀਂ। ਉਹਨਾਂ ਨੇ ਤਾਂ ਮਿਹਨਤ ਕਰਕੇ ਵੋਟਾਂ ਪਾਈਆਂ ਹੀ ਹੈ ਨਾ, ਉਹਨਾਂ ਨੇ ਪਾਈਆਂ ਤੇ ਉਹਨਾਂ ਮੇਰਾ ਫਰਜ਼ ਬਣ ਜਾਂਦਾ ਕਿ ਉਹਨਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਵੋਟਾਂ ਪਾਈਆਂ। ਜਿਨ੍ਹਾਂ ਨੇ ਨਹੀਂ ਪਾਈਆਂ ਉਹ ਅਗਲੀ ਵਾਰ ਪਾ ਦੇਣਗੇ, ਨਹੀਂ ਪਵਾ ਲਾਂਗੇ ਐਤਕੀ ਨਾਲ ਸਭ, ਫਿਕਰ ਨਾ ਕਰੋ ਤੁਸੀਂ। ਸੋ ਇਸ ਕਰਕੇ ਮੈਂ ਤਾਂ ਤੁਹਾਨੂੰ ਇੱਕੋ ਬੇਨਤੀ ਕਰਦਾ ਕਿ ਹੌਸਲੇ 'ਚ ਰਹੋ। ਦੇਖੋ ਦੁੱਖ ਹੁੰਦਾ ਤੇ ਤੁਹਾਨੂੰ ਵੀ ਦੁੱਖ ਹੈ, ਪਰ ਜਿੰਨਾ ਦੁੱਖ ਮੈਨੂੰ ਹੈ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਦੁੱਖ ਇਸ ਕਰਕੇ ਨਹੀਂ ਕਿ ਮੈਂ ਕਾਮਯਾਬ ਨਹੀਂ ਹੋਇਆ, ਦੁੱਖ ਇਸ ਕਰਕੇ ਕਿ ਮੈਂ ਜੋ ਕਰਨਾ ਚਾਹੁੰਦਾ ਸੀ ਮੈਂ ਉਸ ਤੋਂ ਪਿਛੜ ਗਿਆ, ਉਸ ਤੋਂ ਪਿਛੜ ਗਿਆ, ਹੋਰ ਕੁਝ ਨਹੀਂ। ਦੇਖੋ ਐਮਪੀ ਬਣ ਜਾਂਦਾ, ਦਿੱਲੀ ਚਲੇ ਜਾਂਦੇ, ਹਾਲਾਤ ਕੁਝ ਹੋਰ ਬਣਦੇ, ਤੁਹਾਡੇ ਚਿਹਰੇ ਤੇ ਵੀ ਮੁਸਕਾਨ ਆਉਣੀ ਸੀ, ਪਰ ਉਹ ਮੁਸਕਾਨ ਮੈਂ ਤੁਹਾਡੇ ਚਿਹਰੇ ਤੇ ਨਾ ਅੱਜ ਤੁਹਾਡੇ ਨਾਲ ਵਾਅਦਾ ਕਰਦਾ, ਉਹ ਮੁਸਕਾਨ ਜੀਤ ਮਹਿੰਦਰ ਸਿੰਘ ਵਾਪਸ ਆਪਦੇ ਵਰਕਰ ਤੇ ਲਿਆਊਗਾ ਜਿੱਦਣ ਮਰਜ਼ੀ ਲਿਆਊ। ਦੇਖੋ ਮੇਰੇ ਤੇ ਤੁਸੀਂ ਬਹੁਤ ਵੱਡੀ ਜ਼ਿੰਮੇਵਾਰੀ ਪਾਈ ਹੈ, ਰਾਜਨ ਪ੍ਰਧਾਨ ਹੈ ਇੱਥੇ, ਇਹਦੇ 'ਚ ਕਮੀਆਂ ਪੇਸ਼ੀਆਂ ਹੋ ਸਕਦੀਆਂ। ਮੈਂ ਇੱਥੇ ਕੈਂਡੀਡੇਟ ਬਣ ਕੇ ਤੁਹਾਡੇ ਵਿਚਕਾਰ ਵਿਚਰਿਆ, ਮੇਰੇ 'ਚ ਕਮੀਆਂ ਪੇਸ਼ੀਆਂ ਹੋ ਸਕਦੀਆਂ। ਤੇ ਇੱਕ ਚੀਜ਼ ਜ਼ਰੂਰ ਕਰਿਓ, ਆਪਦੇ 'ਚ ਵੀ ਦੇਖ ਲਿਓ ਕਿ ਜੇ ਥੋੜੀ ਮੋਟੀ ਕੋਈ ਤੁਹਾਡੇ 'ਚ ਕਮੀ ਪੇਸ਼ੀ ਹੈ ਨਾ, ਉਹਨੂੰ ਦੂਰ ਕਰ ਦਿਓ, ਕਿਉਂਕਿ ਜਦ ਤੱਕ ਉਹ ਦੂਰ ਨਹੀਂ ਹੁੰਦੀ ਨਾ, ਉਦੋਂ ਤੱਕ ਆਪਾਂ ਤਕੜੇ ਨਹੀਂ ਹੁੰਦੇ। ਜੇ ਬੰਦਾ ਆਪਣੇ ਆਪ 'ਚ ਬੰਦਾ ਉਹ ਤਕੜਾ ਹੈ, ਬੰਦਾ ਉਹ ਕਾਮਯਾਬ ਹੈ ਜਿਹੜਾ ਸ਼ੀਸ਼ੇ ਦੇ ਸਾਹਮਣੇ ਖੜੇ ਕਰਕੇ ਆਪਣੇ ਆਪ ਨੂੰ ਪੁੱਛੇ ਕਿ ਤੇਰੇ 'ਚ ਕੋਈ ਕਮੀ ਹੈ, ਤੇ ਸ਼ੀਸ਼ਾ ਹੀ ਬੋਲੂਗਾ ਕਿ ਹਾਂ ਬਈ ਤੇਰੇ 'ਚ ਆਹ ਕਮੀ ਹੈ, ਇਹਨੂੰ ਦਰੁਸਤ ਕਰ ਲਾ। ਜਿੱਦਣ ਆਪਾਂ ਕਾਂਗਰਸ ਵਾਲਿਆਂ ਨੇ ਉਹ ਦਰੁਸਤ ਕਰ ਲਈ ਨਾ, ਆਪਾਂ ਨੂੰ ਹਰਾਉਣ ਵਾਲਾ ਕੋਈ।
ਸੋ ਇਸ ਕਰਕੇ ਮੈਂ ਇਹੀ ਬੇਨਤੀ ਕਰਦਾ ਕਿ ਮੈਂ ਤੁਹਾਡੇ ਨਾਲ ਆ। ਮੈਨੂੰ ਇੱਕ ਖੁਸ਼ੀ ਹੈ, ਚਲੋ ਜੋ ਹੋਇਆ ਸੋ ਹੋਇਆ। ਅੱਜ ਮੈਂ ਤੁਹਾਡੇ ਅੱਗੇ ਇੱਕ ਗੱਲ ਕਰਦਾ ਕਿ ਮੈਨੂੰ ਇੱਕ ਖੁਸ਼ੀ ਹੈ ਕਿ ਮੈਨੂੰ ਇੱਕ ਬਹੁਤ ਵੱਡਾ ਕਾਂਗਰਸ ਦਾ ਬਠਿੰਡੇ ਸ਼ਹਿਰ ਦਾ ਇੱਕ ਪਰਿਵਾਰ ਮਿਲਿਆ ਵੱਡਾ। ਤੁਸੀਂ ਮੇਰਾ ਪਰਿਵਾਰ ਹੋ, ਮੈਂ ਤੁਹਾਨੂੰ ਕਦੇ ਨਹੀਂ ਛੱਡਦਾ, ਮੈਨੂੰ ਨਾ ਛੱਡੋ ਤੁਸੀਂ। ਮੈਂ ਤਾਂ ਇਹੀ ਤੁਹਾਡੇ ਕੋਲੇ ਬੇਨਤੀ। ਦੇਖੋ, ਮੈਂ ਤੁਹਾਡਾ ਬਣ ਕੇ ਰਹਿਣਾ ਚਾਹੁੰਦਾ, ਮੈਂ ਤੁਹਾਡਾ ਬਣ ਕੇ ਰਹਿਣਾ ਚਾਹੁੰਦਾ। ਜੇ ਤੁਸੀਂ ਨਹੀਂ ਚਾਹੁੰਦੇ ਨਾ ਦਿਓ ਕਿ ਵੀ ਮੈਨੂੰ ਲੋੜ ਨਹੀਂ ਆਪਦਾ, ਤੇ ਮੇਰਾ ਟਾਈਮ ਨਾ ਜ਼ਾਇਆ ਕਰਿਓ, ਕਿਉਂਕਿ ਕੱਲ ਨੂੰ ਨਾ ਅਗਲਾ ਇਹ ਹੋ ਜਾਂਦਾ ਕਿ ਯਾਰ ਮੈਂ ਤਾਂ ਇਹਨਾਂ ਨੂੰ ਪਰਿਵਾਰ ਸਮਝਿਆ ਸੀ, ਮੈਂ ਤਾਂ ਆਪ ਦਾ ਇੱਕ ਹਿੱਸਾ ਸਮਝਿਆ ਸੀ, ਠੀਕ ਹੈ ਨਾ, ਤੇ ਇਹਨਾਂ ਨੇ ਤਾਂ ਪਿੱਠ ਦਿਖਾ ਕੇ ਅੱਜ ਮੈਨੂੰ ਨਕਾਰਤਾ। ਤੇ ਮੈਨੂੰ ਆਹ ਵੋਟਾਂ ਲਈ ਕੋਈ ਗੱਲ ਨਹੀਂ, ਕੋਈ ਨਹੀਂ, ਵੋਟਾਂ ਤਾਂ ਨਾ ਹੋਰ ਫੇਰ ਆ ਜਾਣਗੀਆਂ, ਆ ਢਾਈ ਸਾਲ ਤੋਂ ਪਹਿਲਾਂ ਹੀ ਆ ਜਾਣਗੀਆਂ। ਆ ਐਮਪੀ ਦਾ ਕੀ ਪਤਾ, ਕੀ ਪਤਾ ਇਹ ਵੀ ਫੇਰ ਆ ਜਾਏ। ਵੋਟਾਂ ਨਾ ਮੈਂ ਇਲੈਕਸ਼ਨ ਤੋਂ ਡਰਦਾ, ਨਾ ਮੈਂ ਵੋਟਾਂ ਤੋਂ ਡਰਦਾ। ਮੈਂ ਸਿਰਫ ਇੱਕੋ ਗੱਲ ਤੇ ਡਰਦਾ ਕਿ ਤੁਹਾਡਾ ਹੌਸਲਾ ਹੈ ਨਾ, ਉਹ ਨਾ ਡਿੱਗ ਜੇ। ਤੁਹਾਡਾ ਹੌਸਲਾ ਨਹੀਂ ਡਿੱਗਣਾ ਚਾਹੀਦਾ। ਤੇ ਜਿਹੜੇ ਅੱਜ ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ, ਤੁਹਾਨੂੰ ਮੈਨੂੰ ਦੱਸਣ ਦੀ ਕੁਝ ਲੋੜ ਨਹੀਂ, ਤੁਹਾਨੂੰ ਸਾਰਾ ਕੁਝ ਹੀ ਪਤਾ ਹੈ, ਠੀਕ ਹੈ। ਕੋਈ ਆ ਕੇ ਮਾਈਕ ਤੇ ਬੋਲ ਜਾਂਦਾ, ਕੋਈ ਨਹੀਂ ਬੋਲਦਾ, ਪਰ ਜਿਹੜਾ ਨਹੀਂ ਬੋਲਦਾ ਉਹਨੂੰ ਵੀ ਉਹਨੂੰ ਸ਼ਾਇਦ ਵੱਧ ਪਤਾ ਹੋਵੇ। ਪਰ ਕਈ ਵਾਰੀ ਅਗਲਾ ਕੋਈ ਮਰਿਆਦਾ 'ਚ ਰਹਿ ਜਾਂਦਾ ਕਿ ਵੀ ਚੱਲ ਸਾਡੇ ਤੇ ਕੀ ਬੋਲਣਾ, ਕਿਉਂਕਿ ਜੇ ਬੋਲਦਾ ਬੰਦਾ ਕਦੇ ਕੋਈ ਗੱਲ ਇਹੋ ਜਿਹੀ ਕਹਿ ਦਿੰਦਾ, ਕਿਸੇ ਨੂੰ ਚੁੱਭਦੀ ਹੈ, ਉਹ ਖੜਾ ਹੋ ਕੇ ਉਹ ਬੋਲ ਪੈਂਦਾ ਤੇ ਖਿਲਾਰਾ ਪੈ ਜਾਂਦਾ। ਆਮ ਦੇਖਿਆ ਮੀਟਿੰਗਾਂ 'ਚ, ਆਮ ਮੀਟਿੰਗਾਂ 'ਚ ਦੇਖਿਆ, ਜਦੋਂ ਕੋਈ ਗੱਲ ਇੱਕ ਦੂਜੇ ਦੇ ਬਾਰੇ ਸ਼ੁਰੂ ਹੋ ਜਾਏ ਨਾ, ਉਹ ਮੀਟਿੰਗ 'ਚ ਖਿਲਾਰਾ ਪੈ ਜਾਂਦਾ। ਪਰ ਧੰਨਵਾਦ ਤੁਹਾਡਾ ਕਿ ਤੁਸੀਂ ਜਿਹੜੀ ਗੱਲ ਕੀਤੀ, ਕਹੀ, ਬੜੇ ਅੱਛੇ ਮਾਹੌਲ 'ਚ ਕੀਤੀ ਹੈ। ਨਹੀਂ ਤਾਂ ਇਹੋ ਜਿਹੇ ਮੌਕਿਆਂ 'ਚ ਨਾ ਗੁੱਸਾ ਗਿਲਾ ਹੀ ਇੰਨਾ ਇੱਕ ਦੂਜੇ ਨਾਲ ਹੋ ਜਾਂਦਾ ਹੈ ਤੇ ਉਹ ਮੀਟਿੰਗ ਦਾ ਜਿਹੜਾ ਅੱਧਾ ਮਕਸਦ ਹੈ ਨਾ, ਬਿਲਕੁਲ ਹੀ ਖਤਮ ਹੋ ਜਾਂਦਾ। ਪਰ ਮੈਂ ਸਮਝਦਾ ਕਿ ਤੁਸੀਂ ਬੜੀ ਵੱਡੀ ਸਿਆਣਪ ਤੇ ਵੱਡਾ ਦਿਲ ਦਿਖਾਇਆ ਹੈ ਅੱਜ ਸਾਰੇ ਹੀ ਵਰਕਰ ਸਾਹਿਬਾਨ ਨੇ, ਜਿਨ੍ਹਾਂ ਨੇ ਆ ਮੀਟਿੰਗ ਇੱਥੇ ਆ ਕੇ ਪਹਿਲਾਂ ਤਾਂ ਤੁਸੀਂ ਹਾਜ਼ਰੀ ਲਾਈ ਹੈ। ਮੈਂ ਸਮਝਦਾ ਇਹੀ ਵੱਡੀ ਗੱਲ ਹੈ। ਮੈਂ ਤਾਂ ਜਦੋਂ ਸਵੇਰੇ ਫੋਨ ਕੀਤਾ ਨਾ, ਮੈਂ ਸੱਚੀ ਦੱਸਾਂ, ਮੈਂ ਪਤਾ ਕੀ ਸੋਚ ਰਿਹਾ ਸੀ, ਮੈਂ ਮਾਨੀ ਨੂੰ ਫੋਨ ਕੀਤਾ, ਮੈਂ ਕਿਹਾ ਮਾਨੀ ਪੰਜਾਹ ਬੰਦੇ, ਸੱਠ ਸੌ ਬੰਦਾ ਆ ਗਿਆ, ਨੇੜੇ ਤੇੜੇ ਹੋ ਗਿਆ? ਕਹਿੰਦੇ ਨਹੀਂ ਜੀ, ਪੰਜਾਹ ਕੁ ਬੰਦੇ। ਮੈਂ ਕਿਹਾ ਚੱਲ ਜੇ ਪੰਜਾਹ ਬੰਦੇ ਨਾ, ਮੈਂ ਤਾਂ ਜਾ ਕੇ ਪੰਜਾਹ ਬੰਦਿਆਂ ਨੂੰ ਵੀ ਧੰਨਵਾਦ ਕਰ ਦੂੰਗਾ, ਕੋਈ ਗੱਲ ਨਹੀਂ, ਜਿੰਨੇ ਆ ਗਏ ਉਹਨੇ। ਫਿਰ ਜਦੋਂ ਰਾਜਨ ਦਾ ਫੋਨ ਆਇਆ ਕਿ ਆ ਜਾਓ ਜੀ, ਸਾਰੇ ਮੋਤਬਰ ਲੀਡਰ ਸਾਹਿਬਾਨ ਸ਼ਹਿਰ ਦੇ ਆ ਗਏ, ਮੈਨੂੰ ਖੁਸ਼ੀ ਹੋਈ। ਤੇ ਅੱਜ ਜਦੋਂ ਹੁਣ ਤੁਹਾਡੇ ਵਿਚਕਾਰ ਆਇਆ, ਮੈਨੂੰ ਖੁਸ਼ੀ ਹੈ ਇਸ ਚੀਜ਼ ਦੀ ਕਿ ਮੇਰਾ ਵਰਕਰ ਜਿਹੜਾ ਹੈ ਨਾ, ਉਹ ਇੰਨਾ ਕਮਜ਼ੋਰ ਨਹੀਂ ਜਿੰਨਾ ਦਿਖਦਾ ਹੈ। ਇਹ ਰਿਜ਼ਲਟ 'ਚ ਇਹ ਲੱਗਦਾ ਕਿ ਆਪਾਂ ਕਮਜ਼ੋਰ ਹਾਂ, ਪਰ ਨਹੀਂ, ਆਪਾਂ ਕੋਈ ਕਮਜ਼ੋਰ ਨਹੀਂ। ਬਸ ਆਪਾਂ ਨੂੰ ਸੰਭਾਲਣ ਦੀ ਲੋੜ ਹੈ। ਜਿੱਥੇ ਹਾਂ ਨਾ ਆਪਾਂ ਇਸ ਤੋਂ ਨੀਚੇ ਨਹੀਂ ਜਾਣਾ, ਇਸ ਤੋਂ ਉੱਤੇ ਜਾਣਾ, ਇਹ ਸੋਚਣਾ ਤੁਸੀਂ। ਤੇ ਉੱਤੇ ਕਿਵੇਂ ਜਾਣਾ? ਜਦੋਂ ਆਪਾਂ ਇਕੱਠੇ ਹੋ ਕੇ। ਮੈਂ ਹੁਣ ਦੱਸ ਦਿੰਦਾ ਤੁਹਾਨੂੰ, ਮੈਂ ਨਾ ਹੁਣ ਸਾਰਾ ਇੱਕ ਬਣਾ ਲਿਆ, ਕੁਛ ਥੋੜਾ ਜਿਹਾ ਰਹਿ ਗਿਆ ਮੇਰੇ ਕੋਲੇ ਬਠਿੰਡਾ ਸ਼ਹਿਰ ਦਾ ਡਾਟਾ ਬਣਾਉਣਾ। ਜਿੱਦਣ ਉਹ ਬਣਾ ਲਿਆ ਨਾ, ਉਦੋਂ ਤੁਹਾਡੇ ਨਾਲ ਵਾਰਡ ਦੀਆਂ ਮੀਟਿੰਗਾਂ ਕਰਾਂਗੇ। ਮੈਂ ਸ਼ੁਰੂ ਕਰੂੰਗਾ ਵਾਰਡ ਦੀਆਂ ਮੀਟਿੰਗਾਂ, ਨਾਲੇ ਉੱਥੇ ਮੰਥਨ ਕਰਾਂਗੇ। ਦੇਖੋ, ਅੱਜ ਕਹਿ ਰਹੇ ਸੀ ਮੰਥਨ ਮੀਟਿੰਗ, ਮੇਅਰ ਸਾਹਿਬ ਮੰਥਨ ਮੀਟਿੰਗ ਨਹੀਂ ਅੱਜ, ਅੱਜ ਜੀਤ ਮਹਿੰਦਰ ਦੀ ਤੁਹਾਡੇ ਧੰਨਵਾਦ ਕਰਨ ਵਾਲੀ ਮੀਟਿੰਗ ਹੈ। ਮੰਥਨ ਕਰਾਂਗੇ ਬੂਥ ਤੇ ਬੈਠ ਕੇ ਕਿ ਇੱਥੇ ਕੀ ਹੋਇਆ। ਜਦੋਂ ਬੂਥ ਤੇ ਬੈਠ ਕੇ ਮੀਟਿੰਗ ਕਰੀ ਨਾ, ਉੱਥੇ ਪਤਾ ਲੱਗ ਜੂ ਕਿ ਬੂਥ ਕਿਹਨੇ ਸੰਭਾਲਿਆ ਸੀ ਤੇ ਕਦੋਂ ਭੱਜਿਆ ਤੇ ਬਾਰਾਂ ਵਜੇ ਤੱਕ ਕਿਹੜਾ ਨਹੀਂ ਆਇਆ, ਉਦੋਂ ਸੰਭਾਲਾਂਗੇ, ਉਦੋਂ ਗੱਲ ਕਰਾਂਗੇ। ਅੱਜ ਕੋਈ ਫਾਇਦਾ ਨਹੀਂ ਗੱਲਾਂ ਕਰਨ। ਇਹ ਜਦੋਂ ਬੂਥ 'ਚ ਬੈਠ ਕੇ ਬੂਥ ਬੰਦਿਆਂ ਨੂੰ ਬੁਲਾਇਆ ਨਾ, ਉੱਥੇ ਉੱਥੇ ਕਾਂਗਰਸ ਵਾਲੇ ਆਪਣੇ ਵਰਕਰਾਂ ਨੂੰ ਬੁਲਾਇਆ, ਨਾਲੇ ਉੱਥੇ ਪਤਾ ਲੱਗੂ ਕਿ ਉਸ ਬੂਥ ਦਾ ਕਿਹੜਾ ਕਾਂਗਰਸੀ ਕਿੱਥੇ ਸੀਗਾ, ਕਿੱਥੇ ਸੀ, ਕੀ ਉਹਦੀ ਡਿਊਟੀ ਸੀ ਤੇ ਕਿਸ ਤਰੀਕੇ ਨਾਲ ਉਹਨੇ ਡਿਊਟੀ ਨਿਭਾਈ, ਨਹੀਂ ਨਿਭਾਈ। ਪਰ ਦੇਖੋ, ਜੇ ਨਹੀਂ ਨਿਭਾਈ, ਉਹਨੂੰ ਕੋਈ ਇਹ ਨਹੀਂ ਕਿ ਆਪਾਂ ਕੁਝ ਉਹ ਤੋਂ ਖੋਹ ਲੈਣਾ, ਉਹਨੂੰ ਥਾਪੀ ਦੇਣੀ ਹੈ ਕਿ ਵੀ ਚੱਲ ਜਿਹੜਾ ਤੂੰ ਕੰਮ ਕਰ ਲਿਆ ਕੋਈ ਗੱਲ ਨਹੀਂ, ਹੁਣ ਤੂੰ ਗਾਂਹ ਨੂੰ ਤਗੜਾ ਹੋ, ਅਸੀਂ ਤੇਰੇ ਨਾਲ। ਸਵਾਦ ਫੇਰ ਆਉਂਦਾ ਤਾਂ ਹੀ ਆਪਾਂ ਫਾਇਦਾ। ਜਿਹੜੇ ਚਾਰ ਬੰਦੇ ਜੇ ਤੁਸੀਂ ਉਹਨੂੰ ਭਜਾ ਦੋਗੇ ਤੇ ਫਿਰ ਪੱਲੇ ਫਿਰ ਹੋਰ ਕੀ ਰਹਿ ਜੂ, ਠੀਕ ਹੈ ਨਾ? ਆਪਾਂ ਕਿਸੇ ਨੂੰ ਭਜਾਉਣਾ ਨਹੀਂ, ਪਰ ਆਪਾਂ ਅਹਿਸਾਸ ਜ਼ਰੂਰ ਕਰਾਉਣਾ ਹੈ ਕਿ ਜਿਹੜੀ ਜ਼ਿੰਮੇਵਾਰੀ ਬਤੌਰ ਕੋਈ ਅਹੁਦੇਦਾਰ ਹੋਇਆ, ਕੋਈ ਬਲਾਕ ਪ੍ਰਧਾਨ ਹੋਇਆ, ਕੋਈ ਐਮਸੀ ਹੋਇਆ, ਉਹ ਸਾਰਿਆਂ ਨੂੰ ਜਿਹੜੀ ਜ਼ਿੰਮੇਵਾਰੀ ਨਹੀਂ ਸਮਝਿਆ ਉਹਨੂੰ ਅਹਿਸਾਸ ਕਰਾ ਕੇ ਨਾਲ ਲਾਉਣਾ। ਜੇ ਤਾਂ ਲੱਗ ਗਿਆ, ਜੇ ਤਾਂ ਲੱਗ ਗਿਆ ਠੀਕ ਹੈ, ਨਹੀਂ ਤਾਂ ਨਾ ਮੈਂ ਦੇਖਿਆ ਲਾਈਨ ਬਹੁਤ ਲੰਬੀ ਹੈ। ਜੇ ਇੱਕ ਬੰਦਾ ਸਮਝ ਸੋਚਦਾ ਹੈ ਨਾ ਕਿ ਮੇਰੇ ਬਿਨਾਂ ਸਰਦਾ ਨਹੀਂ, ਉਹ ਗਲਤ ਫਹਿਮੀ ਚ ਹੈ। ਇੱਥੇ ਤਾਂ ਜੀਤ ਮਹਿੰਦਰ ਹਟ ਜੇ ਨਾ, ਦਸ ਹੋਰ ਖੜੇ ਹੋ ਜਾਣਗੇ। ਇੱਥੇ ਨਾਲ ਜੀ ਤੁਸੀਂ ਹਟ ਜਾਓ, ਦਸ ਹੋਰ ਆ ਜਾਣਗੇ। ਤਿਆਰ ਬੈਠੇ ਨੇ, ਤਿਆਰ ਬੈਠੇ ਨੇ। ਮੈਂ ਦੱਸਾਂ, ਮੇਰੇ ਕੋਲ ਇਹੀ ਜੀ ਇੱਕ ਲਿਸਟ ਹੈ, ਹੁਣ ਸੁਣ ਲਓ। ਹਰ ਵਾਰਡ 'ਚ ਹੁਣ ਤੁਸੀਂ ਇਹ ਮਹਿਸੂਸ ਨਾ ਕਰਿਓ ਕਿ ਜੀਤ ਮਹਿੰਦਰ ਕੀ ਕਹੀ ਜਾਂਦਾ, ਪਰ ਮੈਂ ਵੀ ਹੁਣ ਪਿਛਲੇ ਦਿਨਾਂ 'ਚ ਨਾ ਬੈਠਾ ਕੁਝ ਆਪਦੇ ਆਪ 'ਚ ਮੰਥਨ ਕੀਤਾ, ਤੇ ਉਹ ਮੰਥਨ 'ਚ ਨਿਕਲਿਆ ਕਿ ਹਰ ਵਾਰਡ 'ਚ ਨੀਚੇ ਇਹੋ ਜਿਹੇ ਇਹੋ ਜਿਹੇ ਵਰਕਰ ਬੈਠੇ ਨੇ ਜਿਨ੍ਹਾਂ ਨੂੰ ਤੁਸੀਂ ਵੀ ਸ਼ਾਇਦ ਹਾਲੇ ਨਹੀਂ ਜਾਣਦੇ, ਪਰ ਉਹ ਕੰਮ ਕਰਨ ਨੂੰ ਤਿਆਰ ਹੈ ਤੇ ਅੱਗੇ ਆਉਣ ਨੂੰ ਤਿਆਰ ਹੈ। ਪਰ ਉਹਨਾਂ ਨੂੰ ਮੌਕਾ ਕਿਉਂ ਨਹੀਂ ਮਿਲ ਰਿਹਾ? ਕਿਉਂਕਿ ਉਹਨਾਂ ਕੋਲੇ ਉਹ ਜਗ੍ਹਾ ਨਹੀਂ ਮਿਲ ਰਹੀ। ਜੇ ਉਹ ਜਗ੍ਹਾ ਮਿਲ ਗਈ ਨਾ, ਮੈਂ ਤੁਹਾਨੂੰ ਦੱਸਦਾ, ਆਪਣੇ ਨਾਲੋਂ ਜ਼ਿਆਦਾ ਕੰਮ ਕਰਨਗੇ ਉਹ, ਜ਼ਿਆਦਾ ਕੰਮ ਕਰਨਗੇ ਉਹ। ਸੋ ਇਸ ਕਰਕੇ ਪਹਿਲੀ ਗੱਲ ਤਾਂ ਆਪਾਂ ਗਲਤਫਹਿਮੀ 'ਚ ਨਾ ਰਹੀਏ ਕਿ ਆਪਾਂ ਹੀ ਆਪਾਂ, ਇੱਥੇ ਆਪਾਂ ਕੋਈ ਨਹੀਂ ਹੈ, ਆਪਾਂ ਇਕੱਠੇ ਹਾਂ।
ਜੇ ਆਪਾਂ ਇਕੱਠੇ ਆ ਤਾਂ ਠੀਕ ਹੈ। ਸੋ ਇਸ ਕਰਕੇ ਇਹ ਕਈ ਵਾਰ ਕਈਆਂ ਨੂੰ ਮਨ 'ਚ ਹੋ ਜਾਂਦਾ ਗੱਲ, ਮੇਰੇ ਬਿਨਾਂ ਇੱਥੇ ਤਾਂ ਪੱਤਾ ਨਹੀਂ ਹਿਲਦਾ, ਇੱਥੇ ਤਾਂ ਪੱਤਾ ਛੱਡੋ, ਇੱਥੇ ਤਾਂ ਪੇੜ ਗਿਰ ਜਾਂਦਾ ਤਾਂ ਨਹੀਂ ਪਤਾ ਲੱਗਦਾ, ਪੱਤਾ ਹਿੱਲਣ ਦੀ ਤਾਂ ਦੂਰ ਦੀ ਗੱਲ ਹੈ। ਸੋ ਇਸ ਕਰਕੇ ਕੋਈ ਗਲਤਫਹਿਮੀ 'ਚ ਨਾ ਰਹੇ ਇਸ ਚੀਜ਼। ਦੇਖੋ, ਅਹੁਦੇ ਕੋਈ ਪੱਕੇ ਨਹੀਂ। ਔਰ ਪਹਿਲੀ ਗੱਲ ਤਾਂ ਅਹੁਦੇ ਕੋਈ ਪੱਕੇ ਨਹੀਂ, ਅਹੁਦੇ ਆਉਂਦੇ ਜਾਂਦੇ ਆ। ਹੁਣ ਅੱਜ ਮੈਂ ਪਾਰਲੀਮੈਂਟ ਲੜਿਆ, ਪੰਜ ਸਾਲ ਬਾਅਦ ਕੀ ਹੋਣਾ ਕਿਸੇ ਨੂੰ ਪਤਾ ਨਹੀਂ, ਪਰ ਜਦ ਤੱਕ ਪਾਰਲੀਮੈਂਟ ਨਹੀਂ ਆਉਂਦਾ ਉਦੋਂ ਤੱਕ ਜੀਤ ਮਹਿੰਦਰ ਜ਼ਰੂਰ ਜ਼ਿੰਮੇਵਾਰ ਹੈ, ਕਿਉਂਕਿ ਮੈਂ ਨੌ ਦੇ ਨੌ ਹਲਕਿਆਂ 'ਚ ਵਿਚਰਿਆ। ਇੱਕ ਨੌ ਦੇ ਨੌ ਹਲਕਿਆਂ 'ਚ ਕਾਂਗਰਸ ਨੇ ਮੈਨੂੰ ਅਪਣਾਇਆ, ਕਾਂਗਰਸ ਵਰਕਰ ਨੇ ਮੈਨੂੰ ਅਪਣਾਇਆ, ਮੇਰੇ ਨਾਲ ਮਿਹਨਤ ਕੀਤੀ ਹੈ। ਇਸ ਕਰਕੇ ਮੈਂ ਸਮਝਦਾ ਕਿ ਮੇਰੀ ਜ਼ਿੰਮੇਵਾਰੀ ਬਣ ਜਾਂਦੀ ਹੈ, ਇਕੱਲੇ ਬਠਿੰਡੇ ਦੀ ਨਹੀਂ, ਮੇਰੀ ਜ਼ਿੰਮੇਵਾਰੀ ਬਣਦੀ ਹੈ ਸਾਰੇ ਨੌ ਦੇ ਨੌ ਹਲਕਿਆਂ 'ਚ, ਤਾਂ ਕਿ ਮੈਂ ਜਾ ਕੇ ਉੱਥੇ ਆਪਦੇ ਵਰਕਰ ਸਾਹਿਬਾਨ ਨਾਲ ਜੋ ਵੀ ਹੋ ਸਕਦਾ। ਕਾਂਗਰਸ ਅਖੀਰ 'ਚ ਕੰਮ ਕੀ ਹੈ? ਕਾਂਗਰਸ ਪਾਰਟੀ ਨੂੰ ਤਕੜਾ ਕਰਨਾ, ਕਾਂਗਰਸ ਪਾਰਟੀ ਨੂੰ ਤਕੜਾ ਕਰਨਾ, ਕਾਂਗਰਸ ਪਾਰਟੀ ਨੂੰ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਤੱਕ ਇੰਨਾ ਤਕੜਾ ਕਰ ਦਈਏ ਕਿ ਇੱਥੇ ਜਿਹੜੀ ਨੌ ਦੇ ਨੌ ਸੀਟਾਂ, ਇਹ ਨੌ ਦੀਆਂ ਨੌ ਸੀਟਾਂ ਆਪਾਂ ਇੱਕ ਪ੍ਰਣ ਕਰ ਲਈਏ ਕਿ ਇਹ ਨੌ ਦੀਆਂ ਨੌ ਸੀਟਾਂ ਆਪਾਂ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਉਣੀ ਹੈ, ਤਾਂ ਜਾ ਕੇ ਆਪਾਂ ਇੱਥੇ ਦੋ ਹਜ਼ਾਰ ਸਤਾਈ 'ਚ ਸਰਕਾਰ ਬਣਾ ਸਕਾਂਗੇ। ਤੇ ਕੋਈ ਔਖਾ ਨਹੀਂ, ਕੋਈ ਔਖਾ ਨਹੀਂ। ਆ ਬਠਿੰਡੇ ਤੋਂ ਸ਼ੁਰੂ ਕਰ ਲਈਏ। ਬਠਿੰਡੇ 'ਚ ਤੁਸੀਂ ਤਕੜੇ ਹੋ, ਇਕੱਠੇ ਹੋ ਜਾਓ, ਠੀਕ ਹੈ। ਮਤਭੇਦ ਹੈਗੇ, ਕਈਆਂ 'ਚ ਬਹੁਤ ਜ਼ਿਆਦਾ ਹੈਗੇ, ਕਈਆਂ 'ਚ ਮਹਿਸੂਸ ਵੀ ਹੁੰਦਾ ਕਿ ਬਈ ਸਾਨੂੰ ਉਹ ਕੀਤੇ। ਇੱਕ ਆਪਣੇ ਬੈਠੇ ਨੇ, ਹੁਣ ਸੰਘਰਸ਼ ਕਮੇਟੀ ਵਾਲਾ ਕੰਮ ਛੱਡ ਦਿਓ, ਹੁਣ ਤੁਸੀਂ ਕਾਂਗਰਸੀ ਹੋ, ਠੀਕ ਹੈ। ਹੁਣ ਆਹ ਸੰਘਰਸ਼ ਕਮੇਟੀ ਨਹੀਂ ਕਹਿਣਾ।
ਪਹਿਲਾਂ ਵੀ ਕਾਂਗਰਸੀ ਸੀ, ਹੁਣ ਵੀ ਕਾਂਗਰਸੀ।
ਹਾਂ, ਬਿਲਕੁਲ ਬਿਲਕੁਲ। ਜਿਹੜਾ ਤੁਸੀਂ ਸੰਘਰਸ਼ ਕਰਨ, ਰਜਿੰਦਰ, ਜਿਹੜਾ ਸੰਘਰਸ਼ ਕਰਨਾ ਸੀ ਕਰ ਲਿਆ, ਹੁਣ ਤੁਸੀਂ ਵਿੱਚੋਂ ਹੁਣ ਇਹ ਨਾ ਕਹਿ ਦਿਓ ਕਿ ਅਸੀਂ ਜੀ ਸੰਘਰਸ਼ ਕਮੇਟੀ ਵਾਲੇ ਹਾਂ। ਨਹੀਂ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ, ਅੱਜ ਵੀ ਨਹੀਂ।
ਉਹ ਤਾਂ ਅੱਲ ਪੈ ਗਈ ਜੀ।
ਨਹੀਂ, ਹੁਣ ਛੱਡੋ ਗੱਲ, ਹੁਣ ਛੱਡੋ, ਚੰਗਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ, ਕਿਉਂਕਿ ਇਹ ਚੀਜ਼ਾਂ ਨੂੰ ਆਪਾਂ ਨੂੰ ਸੁਧਾਰ ਕਰਨਾ ਪੈਣਾ। ਤੁਹਾਡਾ ਮਾਨ ਇੱਜ਼ਤ ਹਰ ਕਿਸੇ ਦੀ ਬਰਾਬਰ ਹੈ, ਤੇ ਜਿਹਦੇ ਕੋਲੇ ਆਉਂਦਾ ਥੋੜੀ ਜਿਹੀ ਜ਼ਿੰਮੇਵਾਰੀ ਉਹਨੂੰ ਵੱਧ ਮਿਲ ਜਾਂਦੀ ਹੈ। ਜਿਹਦੇ ਕੋਲ ਜਿਵੇਂ ਐਮਸੀ ਹੈ, ਉਹਦੀ ਜ਼ਿੰਮੇਵਾਰੀ ਥੋੜੀ ਜਿਹੀ ਵੱਧ ਮਿਲ ਜਾਂਦੀ ਹੈ। ਹੋਰ ਇਸ ਤੋਂ ਇਲਾਵਾ ਕੁਝ ਨਹੀਂ, ਬਾਕੀ ਮਾਨ ਸਤਿਕਾਰ ਸਾਰਿਆਂ ਦਾ ਬਰਾਬਰ ਹੈ। ਸਾਰੇ ਮੇਰੇ ਕੰਨਿਓ ਕਦੇ ਵੀ ਕੋਈ ਕਿਸੇ ਨੂੰ ਮੌਕਾ ਨਹੀਂ ਮਿਲੂਗਾ ਕਿ ਮੇਰੀ ਸ਼ਾਨ ਜਾਂ ਮੇਰੇ ਕਿਸੇ ਕਾਰਨ ਮੈਨੂੰ ਨੀਵਾਂ ਦਿਖਾਇਆ ਗਿਆ ਜਾਂ ਮੈਨੂੰ ਅਣਗੌਲਾ ਕੀਤਾ ਗਿਆ। ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਕੋਈ ਹੋਇਆ, ਛੋਟੇ ਤੋਂ ਛੋਟਾ ਹੋਇਆ, ਵੱਡੇ ਤੋਂ ਵੱਡੇ ਅਹੁਦੇ ਵਾਲਾ ਹੋਇਆ, ਮੇਰੇ ਵਾਸਤੇ ਮੇਰੀ ਅੱਖਾਂ 'ਚ ਸਾਰੇ ਬਰਾਬਰ ਨੇ, ਕਿਉਂਕਿ ਆਪਾਂ ਇਕੱਠੇ ਕੰਮ ਕੀਤੇ। ਜਦੋਂ ਆਪਾਂ ਵੋਟਾਂ ਲੈਣੀਆਂ ਉਦੋਂ ਤਾਂ ਆਪਾਂ ਕੋਈ ਛੋਟਾ ਵੱਡਾ ਕਹਿੰਦੇ ਨਹੀਂ, ਉਦੋਂ ਤਾਂ ਆਪਾਂ ਹੱਥ ਹੀ ਜੋੜਦੇ ਰਹਿੰਦੇ ਹਾਂ ਨਾ। ਜੇ ਉਦੋਂ ਹੱਥ ਜੋੜ ਸਕਦੇ ਤਾਂ ਹੁਣ ਕੀ ਤਕਲੀਫ ਹੈ? ਹੁਣ ਵੀ ਜੋੜੀਏ, ਤਾਂ ਜਾ ਕੇ ਆਪਣਾ ਸਿਸਟਮ ਸੈੱਟ ਬੈਠੂਗਾ। ਸੋ ਇਸ ਕਰਕੇ ਮੈਂ ਜ਼ਿਆਦਾ ਨਹੀਂ ਕਹਿੰਦਾ। ਇੱਕ ਜ਼ਰੂਰ ਮੇਰੇ ਮਨ 'ਚ ਇਹ ਗੱਲ, ਉਹ ਇੱਥੇ ਹੈ ਨਹੀਂ ਗੇ, ਪਰ ਮੈਂ ਆਪਦੇ ਪਰਿਵਾਰ ਦਾ, ਖਾਸ ਕਰਕੇ ਮੇਰੀ ਵਾਈਫ ਮੇਰੀ ਵਾਈਫ ਦਾ, ਮੇਰੀ ਬੱਚਿਆਂ ਦਾ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ। ਉਹਨਾਂ ਦਾ ਉਹਨਾਂ ਦਾ ਅੱਜ ਮਨ ਸੀ ਮਨ ਸੀ ਕਿ ਮੇਰੀ ਕਿ ਅਸੀਂ ਵੀ ਮੀਟਿੰਗ 'ਚ ਆਉਣਾ ਹੈ, ਪਰ ਉਹ ਕਿਸੇ ਕਾਰਨ, ਕਿਉਂਕਿ ਕੁਝ ਰਿਸ਼ਤੇਦਾਰੀ ਦਾ ਕੁਝ ਸੀਗਾ, ਨਹੀਂ ਆ ਸਕੀਆਂ ਉਹ, ਨਹੀਂ ਤਾਂ ਉਹਨਾਂ ਦਾ ਮਨ ਸੀ, ਕਿਉਂਕਿ ਉਹਨਾਂ ਦਾ ਤੁਹਾਡੇ ਨਾਲ ਪਿਆਰ ਹੀ ਬਹੁਤ, ਮੇਰਾ ਘਾਟਾ ਉਹਨਾਂ ਨਾਲ ਪਿਆਰ ਹੀ ਬਹੁਤ ਪੈ ਗਿਆ ਤੁਹਾਡੇ ਨਾਲ। ਪਰ ਅੱਜ ਵੀ ਅੱਜ ਵੀ ਮੇਰੇ ਮਿਸਿਸ ਦਾ ਫੋਨ ਆਇਆ ਕਿ ਬਈ ਸਾਰਿਆਂ ਨੂੰ ਮੇਰੇ ਕੰਨਿਓ ਧੰਨਵਾਦ ਕਰਨਾ ਹੈ। ਮੇਰੀ ਬੇਟੀ ਦਾ ਹੁਣੀ ਫੋਨ ਆਇਆ ਕਿ ਮੀਟਿੰਗ 'ਚ ਮੇਰੇ ਕੰਨਿਓ ਸਾਰੇ ਵਰਕਰ ਦਾ ਧੰਨਵਾਦ ਕਰਿਓ। ਸੋ ਇਸ ਕਰਕੇ ਮੈਂ ਉਹਨਾਂ ਕੰਨਿਓ ਵੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਮੈਂ ਸਮਝਦਾ ਕਿ ਮੇਰੇ ਨਾਲੋਂ ਜ਼ਿਆਦਾ, ਬੈਠੋ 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 ਬੈਠੋ, ਮੇਰੇ ਨਾਲੋਂ ਜ਼ਿਆਦਾ ਬਠਿੰਡਾ ਉਹਨਾਂ ਨੇ ਸੰਭਾਲਿਆ, ਉਹਨਾਂ ਨੇ ਸੰਭਾਲਿਆ। ਤੇ ਮੈਂ ਕਹਿੰਦਾ ਵੀ ਸੀ, ਮੈਂ ਕਿਹਾ ਪੰਜਾਹ ਡਿਗਰੀ ਟੈਂਪਰੇਚਰ ਹੈ, ਕਹਿੰਦੇ ਕੋਈ ਗੱਲ ਨਹੀਂ, ਜਦੋਂ ਆਪਾਂ ਲੋਕਾਂ ਦੀ ਸੇਵਾ ਕਰਨੀ ਹੈ, ਲੋਕਾਂ ਨਾਲ ਵਿਚਰਨਾ ਹੈ, ਤਾਂ ਕੋਈ ਫਰਕ ਨਹੀਂ ਪੈਂਦਾ ਪੰਜਾਹ ਡਿਗਰੀ ਹੋਵੇ ਜਾਂ ਪੱਚੀ ਡਿਗਰੀ ਹੋਵੇ। ਪਰ ਜੋ ਉਹਨਾਂ ਨੇ ਮਿਹਨਤ ਕੀਤੀ, ਦੇਖੋ ਦੁੱਖ ਤਾਂ ਜ਼ਰੂਰ ਲੱਗਦਾ ਹੀ ਲੱਗਦਾ ਹੈ, ਪਰ ਮੇਰੇ ਕੋਲ ਉਹ ਅਲਫਾਜ਼ ਨਹੀਂ ਜਿਹਦੇ ਨਾਲ, ਚਲੋ ਆਪਦਾ ਪਰਿਵਾਰ ਹੈ, ਉਹਨਾਂ ਦਾ ਫਰਜ਼ ਹੈ, ਪਰ ਨਹੀਂ, ਪਰ ਜਿਸ ਤਰੀਕੇ ਨਾਲ ਉਹਨਾਂ ਨੇ ਕੰਮ ਕੀਤਾ ਨਾ, ਮੈਂ ਸਮਝਦਾ ਉਹਨਾਂ ਨੇ ਤੁਹਾਡੇ ਨਾਲ ਇੱਕ ਮੇਰੇ ਤੋਂ ਵੱਖਰਾ ਇੱਕ ਰਿਸ਼ਤਾ ਬਣਾਇਆ, ਉਹ ਰਿਸ਼ਤਾ ਨਾ ਤੋੜਿਓ ਉਹਨਾਂ ਨਾਲ। ਜੇ ਮੈਂ ਤੁਹਾਡੇ ਵਾਸਤੇ ਹਾਜ਼ਰ ਹਾਂ, ਮੈਂ ਤੁਹਾਨੂੰ ਇਹ ਅੱਜ ਵਾਅਦਾ ਵੀ ਕਰਦਾ ਤੇ ਤੁਹਾਨੂੰ ਤਸੱਲੀ ਵੀ, ਭਰੋਸਾ ਵੀ ਦਵਾਉਣਾ ਕਿ ਮੇਰਾ ਸਾਰਾ ਪਰਿਵਾਰ, ਮੇਰਾ ਬੇਟਾ, ਮੇਰੀ ਵਾਈਫ, ਮੇਰੀ ਨੂੰਹ ਰਾਣੀ ਤੇ ਮੇਰੀ ਬੇਟੀ, ਚਾਰੋਂ ਦੇ ਚਾਰੋਂ ਤੁਹਾਡੇ ਵਾਸਤੇ ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ ਹਾਜ਼ਰ ਹੈ। ਜਿਹੜਾ ਕੰਮ ਜਿਹੜਾ ਤੁਸੀਂ ਕਹੋਗੇ, ਕੋਈ ਪ੍ਰੋਗਰਾਮ ਹੁੰਦਾ ਹੈ, ਕੋਈ ਹੋਰ ਹੁੰਦਾ ਹੈ, ਜਿੱਥੇ ਵੀ ਤੁਸੀਂ ਕਹੋਗੇ ਉੱਥੇ ਉਹਨਾਂ ਕੋਈ ਨਾ ਕੋਈ ਜ਼ਰੂਰ ਸਾਡੇ ਚੋਂ ਤੁਹਾਡੇ ਕੋਲੇ ਹਾਜ਼ਰ ਹੋਇਆ ਕਰੇਗਾ। ਇਹ ਅੱਜ ਮੈਂ ਤੁਹਾਡੇ ਨਾਲ ਵਾਅਦਾ ਵੀ ਕਰਦਾ, ਕਿਉਂਕਿ ਤੁਸੀਂ ਕਿ ਤੁਸੀਂ ਸਾਰਿਆਂ ਨੇ ਬੜਾ ਪਿਆਰ ਦਿੱਤਾ, ਤੁਸੀਂ ਸਾਰਿਆਂ ਨੇ ਬੜਾ ਮਾਣ ਤੇ ਸਤਿਕਾਰ ਦਿੱਤਾ। ਮੈਨੂੰ ਇਕੱਲਾ ਨਹੀਂ, ਮੈਂ ਤਾਂ ਚਲੋ ਉਮੀਦਵਾਰ ਸੀ, ਪਰ ਜਿਹੜਾ ਤੁਸੀਂ ਮੇਰੇ ਪਰਿਵਾਰ ਨੂੰ ਵੀ, ਮੇਰੇ ਬੱਚਿਆਂ ਨੂੰ ਵੀ ਤੁਸੀਂ ਇੰਨਾ ਮਾਣ ਸਤਿਕਾਰ ਦਿੱਤਾ, ਮੈਂ ਕਦੇ ਜ਼ਿੰਦਗੀ 'ਚ ਭੁੱਲ ਨਹੀਂ ਸਕਦਾ। ਕਿਉਂਕਿ ਜਿਹੜੀਆਂ ਗੱਲਾਂ ਮੇਰੇ ਕੋਲ ਆ ਕੇ ਰਾਤ ਨੂੰ ਜਦੋਂ ਇਕੱਠੇ ਹੁੰਦੇ ਸੀ, ਮਿਲਦੇ ਸੀ, ਕਰਦੇ ਸੀ, ਉਹ ਤੁਹਾਡੇ ਪ੍ਰਤੀ ਕਹਿੰਦੇ ਸੀ, ਕਰਦੇ ਸੀ ਕਿ ਜੀ ਅੱਜ ਅਸੀਂ ਇੱਥੇ ਗਏ, ਇਸ ਸਾਡੇ ਐਮ ਸੀ ਨੇ, ਇਸ ਵਰਕਰ ਨੇ ਸਾਡਾ ਇਹ ਇੰਨੀ ਇੱਜ਼ਤ ਕੀਤੀ ਔਰ ਕੀਤੀ। ਮਤਲਬ ਉਹ ਗੱਲਾਂ ਮੈਨੂੰ ਨਾ ਅੱਛੀਆਂ ਵੀ ਲੱਗਦੀਆਂ ਸੀ ਤੇ ਮਹਿਸੂਸ ਵੀ ਹੁੰਦਾ ਸੀ ਕਿ ਹਾਂ ਬਈ ਆਪਦੇ ਆਪਣੇ ਪਰਿਵਾਰ 'ਚ ਮੇਰੀਆਂ ਬੱਚੀਆਂ, ਮੇਰਾ ਸਾਰਾ ਪਰਿਵਾਰ ਜਾ ਰਿਹਾ ਹੈ, ਵੋਟਾਂ ਮੰਗ ਰਿਹਾ, ਕਰ ਰਿਹਾ। ਤੇ ਮੈਂ ਸਮਝਦਾ ਜਿਹੜੀਆਂ ਵੋਟਾਂ ਪਈਆਂ, ਮੇਰੇ ਨਾਲੋਂ ਜ਼ਿਆਦਾ ਮਿਹਨਤ ਜਿਹੜੀ ਉਹਨਾਂ ਨੇ ਕੀਤੀ ਹੈ ਨਾ, ਉਹ ਵੋਟਾਂ ਦਾ ਸਿਹਰਾ ਉਹਨਾਂ ਨੂੰ ਜਾਂਦਾ ਹੈ ਇਸ ਇਸ ਇਲੈਕਸ਼ਨ ਦੇ ਵਿੱਚ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਮਾਫ ਕਰਨਾ, ਥੋੜਾ ਜਿਹਾ ਜਜ਼ਬਾਤੀ ਹੋ ਗਿਆ, ਕਿਉਂਕਿ ਇਹ ਹੁੰਦਾ ਹੀ ਹੈ। ਮੈਨੂੰ ਇਸ ਚੀਜ਼ ਦਾ ਨਹੀਂ ਕਿ ਆਪਾਂ ਕਾਮਯਾਬ ਨਹੀਂ ਹੋਏ, ਪਰ ਕਈ ਵਾਰ ਇਹ ਹੁੰਦਾ ਕਿ ਸਾਰਾ ਪਰਿਵਾਰ ਲੱਗਿਆ ਹੋਇਆ ਸੀ, ਜੇ ਇਕੱਲਾ ਹੀ ਹੋਵੇ ਨਾ ਬੰਦਾ, ਇਕੱਲਾ ਦਾ ਬੰਦਾ ਕਈ ਕੁਝ ਸੋਚ ਕੇ ਭੁੱਲ ਜਾਂਦਾ, ਪਰ ਜਦੋਂ ਵਿੱਚ ਪਰਿਵਾਰ ਆ ਜਾਂਦਾ, ਬੱਚੀਆਂ ਆ ਜਾਂਦੀਆਂ ਨੇ, ਉਹਨਾਂ ਨੇ ਮਿਹਨਤ ਕੀਤੀ ਹੋਵੇ, ਕਿਉਂਕਿ ਇਸ ਤੋਂ ਪਹਿਲਾਂ ਕਦੇ ਵੀ ਕੋਈ ਇਲੈਕਸ਼ਨ 'ਚ ਤਲਵੰਡੀ ਕਦੇ ਵੀ ਨਹੀਂ ਆਉਂਦੀ ਸੀ, ਲੋੜ ਨਹੀਂ ਪੈਂਦੀ ਸੀ। ਮੈਂ ਕਹਿੰਦਾ ਸੀ ਨਹੀਂ ਕੋਈ ਗੱਲ ਨਹੀਂ, ਮੈਂ ਸੰਭਾਲ ਲੂੰਗਾ। ਕਦੇ ਇੱਕ ਦਿਨ ਦੋ ਦਿਨ ਆਉਣਾ ਕਰਨਾ, ਪਰ ਇੱਥੇ ਪੰਤਾਲੀ ਦਿਨ, ਚਾਲੀ ਪੰਤਾਲੀ ਦਿਨ ਲਗਾਤਾਰ ਜਿਹੜਾ ਕੰਮ ਕੀਤਾ ਨਾ, ਮੈਂ ਸਮਝਦਾ ਕਿ ਮੈਂ ਖੁਸ਼ਕਿਸਮਤ ਹਾਂ ਕਿ ਉਹਨਾਂ ਨੇ ਮੇਰਾ ਐਡਾ ਵੱਡਾ ਸਾਥ ਦਿੱਤਾ। ਸੋ ਮੈਂ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਮੈਂ ਜਿੱਥੇ ਧੰਨਵਾਦ ਕਰਦਾ, ਉੱਥੇ ਉਮੀਦ ਵੀ ਰੱਖਦਾ ਕਿ ਜਿਸ ਤਰੀਕੇ ਨਾਲ ਜਿਹੜੇ ਮਾਹੌਲ 'ਚ ਆਪਾਂ ਇਲੈਕਸ਼ਨ 'ਚ ਤੇ ਅੱਜ ਤੇ ਅੱਗੇ ਇਹੀ ਮਾਹੌਲ ਇੱਕ ਪਰਿਵਾਰਿਕ ਤੌਰ ਤੇ, ਦੇਖੋ ਮੈਂ ਤਾਂ ਤੁਹਾਡੇ ਕੋਲ ਹੀ ਹਾਂ, ਮੈਂ ਤਾਂ ਬਠਿੰਡੇ ਹੀ ਰਹਿਣਾ, ਜਾਣਾ ਕਿਤੇ ਨਹੀਂ। ਕੋਈ ਪਤਾ ਨਹੀਂ ਕਹਿ ਰਿਹਾ ਸੀ ਕਿ ਚਲੇ ਨਾ ਜਾਏ, ਮੈਂ ਮੈਂ ਕਿੱਥੇ ਜਾਣਾ ਹੁਣ, ਬਠਿੰਡਾ ਕਿੱਥੇ ਛੱਡ ਕੇ ਜਾਊਂਗਾ ਮੈਂ? ਤੁਸੀਂ ਚਾਰ ਸੌ ਅਠਾਨਵੇਂ ਛੱਡ ਕੇ ਜਾਣਾ, ਇਹਦੇ ਨਾਲ ਹੀ ਜਾਊ ਜਿੱਦਣ ਗਏ, ਕਿਤੇ ਨਹੀਂ ਜਾਂਦਾ, ਇੱਥੇ ਹੀ ਆ। ਸੋ ਇਸ ਕਰਕੇ ਪਰ ਤੁਸੀਂ ਜੇ ਕਿਸੇ ਨੂੰ ਕੋਈ ਕੰਮ ਹੋਵੇ ਨਾ, ਕਿਸੇ ਨੂੰ ਕੋਈ ਤਕਲੀਫ ਹੋਵੇ, ਕਿਸੇ ਨੂੰ ਕੋਈ ਕੰਮ ਹੋਵੇ, ਕੋਈ ਝਿਜਕਿਓ ਨਾ। ਜੀਤ ਮਹਿੰਦਰ ਤਗੜਾ ਹੈ, ਅੱਜ ਵੀ ਫੋਨ ਚੱਲਦਾ ਹੈ, ਬੇਸ਼ੱਕ ਆਪਾਂ ਕਾਮਯਾਬ ਹੋਈਏ ਨਾ ਹੋਈਏ, ਜਿੰਨੇ ਜੋਗੇ ਆ ਉਸ ਤੋਂ ਬਾਅਦ ਤੁਹਾਨੂੰ ਅੱਜ ਵੀ ਕੰਮ ਕਰਕੇ ਦਿਖਾਵਾਂਗੇ, ਕਿਉਂਕਿ ਇਸ ਵਾਸਤੇ ਅੱਜ ਲੋਕਾਂ ਵਿੱਚ ਵਿਚਰਦੇ ਆ, ਇਸ ਕਰਕੇ ਲੋਕਾਂ ਦੀ ਸੇਵਾ ਕਰਦੇ ਆ ਕਿ ਅਸੀਂ ਕੋਈ ਕਿਸੇ ਦੇ ਦੁੱਖ ਤਕਲੀਫ 'ਚ ਕੰਮ ਆ ਸਕੀਏ। ਸੋ ਜਿਹੜਾ ਵੀ ਕੋਈ ਕਿਸੇ ਵੇਲੇ ਕੋਈ ਕੰਮ ਹੋਵੇ, ਦੇਖੋ ਪਾਰਟੀ ਦਾ ਕੰਮ ਤਾਂ ਚੱਲਦਾ ਰਹਿਣਾ, ਉਹ ਤਾਂ ਜੋ ਸਿਸਟਮ ਬਣਿਆ, ਜੋ ਕੰਮ ਬਣਿਆ ਉਹ ਤਾਂ ਚੱਲੂਗਾ, ਪਰ ਉਸ ਤੋਂ ਇਲਾਵਾ ਕਿਸੇ ਨੂੰ ਵੀ ਕੋਈ ਨਿੱਜੀ ਤੌਰ ਤੇ ਕਿਸੇ ਨੂੰ ਕੋਈ ਕੰਮ ਹੋਵੇ ਜਾਂ ਸਾਂਝਾ ਕਿਸੇ ਦਾ ਵਾਰਡ ਦਾ ਕੋਈ ਕੰਮ ਹੋਵੇ, ਕੋਈ ਹੋਵੇ ਤੇ ਤੁਸੀਂ ਜ਼ਰੂਰ ਜੀਤ ਮਹਿੰਦਰ ਨੂੰ ਯਾਦ ਕਰ ਲਿਓ। ਮੇਰਾ ਨੰਬਰ ਤੁਹਾਡੇ ਕੋਲੇ ਸਾਰਿਆਂ ਕੋਲੇ ਹੈਗਾ, ਜਦੋਂ ਮਰਜ਼ੀ ਚੌਵੀ ਘੰਟੇ ਤੁਹਾਡੇ ਵਾਸਤੇ ਮੈਂ ਹਾਜ਼ਰ ਹਾਂ। ਸੋ ਇਸ ਕਰਕੇ ਮੈਂ ਇਹੀ ਚਾਹੁੰਦਾ ਸੀ ਕਿ ਆਪਾਂ ਜਿਹੜਾ ਇੱਕ ਇਹ ਪਰਿਵਾਰਕ ਰਿਸ਼ਤਾ ਬਣਾਇਆ, ਸ਼ੁਰੂਆਤ ਕੀਤੀ ਹੈ, ਠੀਕ ਹੈ, ਪੱਚੀ ਤੀਹ ਸਾਲ ਮੈਨੂੰ ਬਠਿੰਡੇ 'ਚ ਹੋ ਗਏ ਸੀ, ਤੁਸੀਂ ਨਹੀਂ ਜਾਣਦੇ ਸੀ, ਸੁਣਿਆ ਜ਼ਰੂਰ ਸੀ ਪਰ ਜਾਣਦੇ ਨਹੀਂ ਸੀ, ਪਰ ਹੁਣ ਤੁਸੀਂ ਜਾਣਨ ਲੱਗ ਗਏ ਹੋ। ਹੁਣ ਜਿਹੜਾ ਜਾਣਨ ਲੱਗ ਗਏ ਹੋ ਨਾ, ਇਸ ਰਿਸ਼ਤੇ ਨੂੰ ਹੋਰ ਗੂੜਾ ਕਰ ਲਿਓ, ਕਿਉਂਕਿ ਨਾ ਤੁਸੀਂ ਕਿਤੇ ਜਾਣਾ ਨਾ ਮੈਂ ਕਿਤੇ ਜਾਣਾ ਹੈ। ਤੇ ਦੋ ਹਜ਼ਾਰ ਸਤਾਈ ਤੱਕ ਇਹੋ ਜਿਹਾ ਮਾਹੌਲ ਬਣਾ ਦਈਏ ਕਿ ਤੁਸੀਂ ਇਹ ਕਹੋ ਜੀਤ ਮਹਿੰਦਰ ਤੂੰ ਚਾਰ ਸੌ ਅਠਾਨਵੇਂ 'ਚ ਬੈਠਾ ਰਹਿ, ਅਸੀਂ ਇੱਥੋਂ ਕਾਂਗਰਸ ਤੋਂ ਉਮੀਦਵਾਰ ਜਿਤਾ ਕੇ ਤੁਹਾਨੂੰ ਦੇ। ਸੋ ਇਸ ਕਰਕੇ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਛੋਟੇ-ਮੋਟੇ ਜਿਹੜੇ ਗੁੱਸੇ ਹੈ ਆਪਸੀ, ਉਹਨਾਂ ਨੂੰ ਵੀ ਆਪਾਂ ਹੌਲੀ ਹੌਲੀ ਹੌਲੀ, ਮੈਨੂੰ ਪਤਾ ਅੱਜ ਹੀ ਤਾਂ ਖਤਮ ਨਹੀਂ ਹੋਣੇ ਉਹ, ਪਰ ਹੌਲੀ ਹੌਲੀ ਹੌਲੀ, ਕਿਉਂਕਿ ਆਪਾਂ ਜੇ ਕੰਮ ਇੱਕੋ ਪਾਰਟੀ 'ਚ ਇੱਕੋ ਝੰਡੇ ਹੇਠ ਆਪਾਂ ਕੰਮ ਕਰਨਾ ਹੈ, ਫਿਰ ਕਿਉਂ ਆਪਾਂ ਆਪਸ 'ਚ ਈਰਖਾਬਾਜ਼ੀ ਰੱਖਣੀ ਹੈ, ਜਿਹਦੇ ਨਾਲ ਨੁਕਸਾਨ ਅਖੀਰ 'ਚ ਪਾਰਟੀ ਦਾ ਤੇ ਪਾਰਟੀ ਦੇ ਉਮੀਦਵਾਰ ਦਾ ਹੀ ਹੁੰਦਾ ਹੈ। ਸੋ ਇਸ ਕਰਕੇ ਮੈਂ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਇਸ ਇਲੈਕਸ਼ਨ ਦੇ ਵਿੱਚ ਮੇਰਾ ਸਾਥ ਦੇਣ ਦਾ, ਕਾਂਗਰਸ ਦਾ ਸਾਥ ਦੇਣ ਦਾ, ਬਤੌਰ ਉਮੀਦਵਾਰ ਮੈਨੂੰ ਹੌਸਲਾ ਦੇਣਾ, ਮੇਰਾ ਮਾਨ ਸਤਿਕਾਰ ਵਧਾਉਣਾ ਤੇ ਮੇਰੇ ਨਾਲ ਦਿਨ ਰਾਤ ਮਿਹਨਤ ਕਰਕੇ ਇਸ ਇਲੈਕਸ਼ਨ 'ਚ ਕੰਮ ਕਰਨਾ, ਮੈਂ ਦਿਲੋਂ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਹੱਥ ਜੋੜ ਕੇ ਤੁਹਾਡਾ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਇਸ ਤਰੀਕੇ ਨਾਲ ਹੀ ਤੁਸੀਂ ਸਾਨੂੰ, ਮੈਨੂੰ ਤੇ ਮੇਰੇ ਪਰਿਵਾਰ ਨੂੰ ਪਿਆਰ ਦਿੰਦੇ ਰਹੋਗੇ, ਸਾਥ ਦਿੰਦੇ ਰਹੋਗੇ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਸਾਰੇ ਅਹੁਦੇਦਾਰ ਸਾਹਿਬਾਨ ਦਾ, ਮਹਿਲਾ ਮੰਡਲ ਦੇ ਸਾਰੇ ਹੀ ਮੈਂਬਰ ਸਾਹਿਬਾਨ ਦਾ, ਪ੍ਰਧਾਨ ਜੀ ਦਾ, ਐਮ ਸੀ ਸਾਹਿਬਾਨ ਦਾ, ਸਾਰੇ ਹੀ ਵਰਕਰ ਸਾਹਿਬਾਨ, ਸਾਰੇ ਹੀ ਮੇਰੇ ਅਹੁਦੇਦਾਰ ਸਾਹਿਬਾਨ ਦਾ, ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਹੋਇਆ ਉਮੀਦ ਰੱਖਦਾ ਕਿ ਆਪਾਂ ਤਕੜੇ ਹੋ ਕੇ ਅੱਗੇ ਆਵਾਂਗੇ। ਬਹੁਤ ਬਹੁਤ ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।